ਮਾਨਸਾ ਜ਼ਿਲ੍ਹੇ ਦੇ ਲੋਕਾਂ ਲਈ ਵੱਡੀ ਖੁਸ਼ਖਬਰੀ, ਮਾਨਸਾ ਸਟੇਸ਼ਨ ਤੋਂ ਸ੍ਰੀ ਹਜ਼ੂਰ ਸਾਹਿਬ ਲਈ ਸਿੱਧੀ ਟ੍ਰੇਨ ਦੀ ਹੋਈ ਸ਼ੁਰੂਆਤ। ਮਾਨਸਾ ਵਾਸੀਆਂ ਨੇ ਸਟੇਸ਼ਨ ਤੇ ਪਹੁੰਚ ਕੇ ਯਾਤਰੂਆਂ ਤੇ ਟ੍ਰੇਨ ਅਮਲੇ ਦਾ ਕੀਤਾ ਨਿੱਘਾ ਸਵਾਗਤ। ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮਾਨਸਾ ਜ਼ਿਲ੍ਹੇ ਦੇ ਲੋਕਾਂ ਲਈ ਖੁਸ਼ੀ ਦੀ ਇੱਕ ਵੱਡੀ ਖਬਰ ਹੈ। ਫਿਰੋਜ਼ਪੁਰ ਤੋਂ ਹਰ ਸ਼ੁੱਕਰਵਾਰ ਨੂੰ ਚੱਲਣ ਵਾਲੀ ਨਵੀਂ ਸ਼ੁਰੂ ਹੋਈ ਨਾਂਦੇੜ ਐਕਸਪ੍ਰੈਸ ਮਾਨਸਾ ਸਟੇਸ਼ਨ ਤੇ ਰੁਕਿਆ ਕਰੇਗੀ। ਇਹ ਟ੍ਰੇਨ ਮਾਨਸਾ ਵਿਖੇ ਸ਼ਾਮ ਤਿੰਨ ਪਚਵੰਜਾ ਵਜੇ ਪਹੁੰਚੇਗੀ ਤੇ ਚਾਰ ਵਜੇ ਅੱਗੇ ਰਵਾਨਾ ਹੋਵੇਗੀ। ਪਹਿਲੇ ਦਿਨ ਮਾਨਸਾ ਪਹੁੰਚਣ ਤੇ ਸ਼ਹਿਰ ਵਾਸੀਆਂ ਤੇ ਵਾਹਿਗੁਰੂ ਸੇਵਾ ਸੁਸਾਇਟੀ ਦੇ ਵੱਲੋਂ ਗੱਡੀ ਵਿੱਚ ਸਵਾਰ ਯਾਤਰੂਆਂ ਤੇ ਟ੍ਰੇਨ ਅਮਲੇ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਮਿੱਠੂ ਸਿੰਘ ਕਾਨੇਕੇ, ਜਤਿੰਦਰ ਕੁਮਾਰ ਆਗਰਾ, ਰਘਵੀਰ ਸਿੰਘ ਪ੍ਰਧਾਨ ਸਥਾਨਕ ਗੁਰੂ ਘਰ ਕਮੇਟੀ ਤੇ ਹੋਰਾਂ ਵੱਲੋਂ ਟ੍ਰੇਨ ਦੇ ਚਾਲਕ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਆਓ ਵੇਖਦੇ ਹਾਂ ਇੱਕ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਨਸਾ ਇਲਾਕੇ ਦੇ ਵਿੱਚ, ਮਾਨਸਾ ਜ਼ਿਲ੍ਹੇ ਵਿੱਚ ਬਹੁਤ ਵੱਡੀ ਖੁਸ਼ੀ ਪਾਈ ਜਾ ਰਹੀ ਹੈ। ਖੁਸ਼ੀ ਦੀ ਲਹਿਰ ਦੌੜ ਗਈ ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਫਿਰੋਜ਼ਪੁਰ ਤੋਂ ਨੰਦੇੜ ਸਾਹਿਬ ਨੂੰ ਵਾਇਆ ਮਾਨਸਾ ਹੋ ਕੇ ਇਹ ਜੋ ਗੱਡੀ ਆ ਉਹ ਜਾ ਰਹੀ ਹੈ, ਤੇ ਇਸ ਦੀ ਲੰਮੇ ਸਮੇਂ ਤੋਂ ਲੈ ਕੇ ਮੰਗ ਕੀਤੀ ਜਾ ਰਹੀ ਸੀਗੀ। ਇਹ ਮਾਨਸਾ ਇਲਾਕਾ ਨਿਵਾਸੀਆਂ ਦੀ ਇਹ ਬਹੁਤ ਵੱਡੀ ਮੰਗ ਹੈ ਜਿਹੜੀ ਅੱਜ ਪੂ- ਪੂਰੀ ਹੋਣ ਜਾ ਰਹੀ ਹੈ। ਔਰ ਉਦੋਂ ਵੀ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਇਸ ਟ੍ਰੇਨ ਦੇ ਵਿੱਚ ਜੋ ਫਿਰੋਜ਼ਪੁਰ ਤੋਂ ਚੱਲੀ ਹੈ, ਇਹ ਤਕਰੀਬਨ ਸਾਰੇ ਸਟੇਸ਼ਨਾਂ ਤੋਂ, ਫਿਰੋਜ਼ਪੁਰ ਤੋਂ ਹੁੰਦੀ ਹੋਈ ਫਰੀਦਕੋਟ, ਕੋਟਕਪੂਰਾ, ਬਠਿੰਡਾ, ਇਹਨਾਂ ਸਾਰੇ ਸਟੇਸ਼ਨਾਂ ਉੱਤੇ ਇਹ ਵੱਡੀ ਗਿਣਤੀ ਵਿੱਚ ਇੱਥੇ ਲੋਕਾਂ ਨੇ ਸਵਾਗਤ ਕੀਤਾ ਇਸ ਗੱਡੀ ਦਾ, ਔਰ ਨਾਲ ਹੀ ਸਵਾਰੀਆਂ ਦੀ ਕਾਫੀ ਗਿਣਤੀ ਹੈ ਜਿਹੜੀ ਅਹ, ਇਸ ਗੱਡੀ ਦੇ ਵਿੱਚ ਤਾਇਨਾਤ ਹੋ ਗਈ। ਔਰ ਗੱਡੀ ਇਸ ਵਕਤ ਚਾਰ ਸੌ ਤੋਂ ਵੱਧ ਸਵਾਰੀਆਂ ਜਿਹੜੀਆਂ ਉਹ ਪਿੱਛੇ ਤੋਂ ਹੀ ਗੱਡੀ ਵਿੱਚ ਆ ਰਹੀਆਂ ਨੇ। ਪੰਜਾਹ ਸਵਾਰੀਆਂ ਮਾਨਸਾ ਚੋਂ ਅਹ, ਅਹ, ਨੰਦੇੜ ਸਾਹਿਬ ਵਾਸਤੇ ਇਹ ਇਹ ਗੱਡੀ ਨੂੰ ਉਡੀਕ ਰਹੀਆਂ ਨੇਗੀਆਂ। ਸੋ ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈਗੀ, ਬਹੁਤ ਵੱਡੀ ਇਹ ਮਾਨਸਾ ਦੇ ਲੋਕਾਂ ਦੀ ਮੰਗ ਹੈ ਜਿਹੜੀ ਉਹ ਪ੍ਰਵਾਨ ਹੋਈ ਹੈ। ਮੈਂ ਧੰਨਵਾਦ ਕਰਦਾ ਇੱਥੇ ਦੀਆਂ ਸਮਾਜ ਸੇਵਕ ਜਥੇਬੰਦੀਆਂ ਜਿਹੜੀਆਂ ਲੰਮੇ ਸਮੇਂ ਤੋਂ ਲੈ ਕੇ ਮੰਗ ਕਰਦੀਆਂ ਰਹੀਆਂ ਕਿ ਸਾਡੇ ਮਾਨਸਾ ਅਹ ਜ਼ਿਲ੍ਹੇ ਦੇ ਮਾਨਸਾ ਦੇ ਵਿੱਚ ਵੀ ਜੋ ਰੇਲਵੇ ਸਟੇਸ਼ਨ ਮਾਨਸਾ ਹੈ, ਇੱਥੋਂ ਦੀ ਕੋਈ ਵੀ ਗੱਡੀ ਹੈ ਜਿਹੜੀ ਨੰਦੇੜ ਸਾਹਿਬ ਨੂੰ ਨਹੀਂ ਜਾਂਦੀ, ਨਾ ਹੀ ਹਰਿਦੁਆਰ ਸਾਹਿਬ ਨੂੰ ਜਾਂਦੀ ਹੈ। ਸਾਰੀਆਂ ਗੱਡੀਆਂ ਨੇ ਜਿਹੜੀਆਂ ਵਾਇਆ ਬਰਨਾਲਾ ਹੋ ਕੇ, ਸੰਗਰੂਰ ਹੋ ਕੇ ਜਾ ਰਹੀਆਂ ਨੇਗੀਆਂ। ਤੇ ਇਹ ਗੱਡੀ ਇੱਕ ਇਹ ਸਾਡੀ ਡਿਮਾਂਡ ਹੈਗੀ, ਉਹ ਸਾਡੀ ਡਿਮਾਂਡ ਇਹੀ ਹੈ ਕਿ ਨੰਦੇੜ ਸਾਹਿਬ ਨੂੰ ਗੱਡੀ ਹੈ ਜਿਹੜੀ ਉਹ ਵਾਇਆ ਮਾਨਸਾ ਹੋ ਕੇ ਜਾਵੇ। ਅੱਜ ਉਹ ਮੰਗ ਹੈ ਜਿਹੜੀ ਪੂਰੀ ਹੋ ਗਈ। ਮੈਂ ਧੰਨਵਾਦ ਕਰਦਾਗਾ, ਕੇਂਦਰ ਸਰਕਾਰ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਮੰਗ ਇਹ ਸੁਣੀ ਹੈਗੀ, ਔਰ ਉਚੇਚੇ ਤੌਰ ਤੇ ਸਮਾਜ ਸੇਵਕ ਜਥੇਬੰਦੀਆਂ, ਖਾਸ ਤੌਰ ਤੇ ਆਗਰਾ ਜੀ ਆਗਰਾ ਜੀ ਨੇ ਬਹੁਤ ਸਾਨੂੰ ਸਾਰਿਆਂ ਨੂੰ ਜਗਾਇਆ, ਸੁਚੇਤ ਕੀਤਾ ਤੇ ਅਸੀਂ ਅੱਜ ਹੁਣ ਸਟੇਸ਼ਨ ਤੇ ਖੜੇ ਹਾਂ ਔਰ ਵੱਡੀ ਗਿਣਤੀ ਵਿੱਚ ਮਾਨਸਾ ਸ਼ਹਿਰ ਨਿਵਾਸੀ ਇੱਥੇ ਆਏ ਹਾਂ, ਸਵਾਗਤ ਕਰਨ ਵਾਸਤੇ ਆਏ ਹਾਂ। ਜਿਹੜੇ ਡਰਾਈਵਰ ਨੇਗੇ, ਜੋ ਇਹਦਾ ਅਮਲਾ ਹੈਗਾ, ਸਭ ਨੂੰ ਸਰੋਪਾ ਦੇਣ ਵਾਸਤੇ ਆਏ ਹਾਂ। ਮੇਰੇ ਨਾਲ ਗੁਰਦੁਆਰਾ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਨਸਾ ਆ ਸਰਦਾਰ ਰਘਵੀਰ ਸਿੰਘ ਜੀ, ਸਰਦਾਰ ਬਲਬੀਰ ਸਿੰਘ ਜੀ ਔਲਖ ਸਾਹਿਬ ਤੇ ਹੋਰ ਜਿਹੜੇ ਜਿਹੜੇ ਹੈਗੇ ਨੇਗੇ ਤੇ ਸਾਡੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਨੇਜਮੈਂਟ ਹੈ ਜਿਹੜੀ ਉਹ ਸਮੁੱਚੀ ਅੱਜ ਇੱਥੇ ਇਹ ਪਾਣੀ ਦਾ ਪ੍ਰਬੰਧ ਹੈ, ਛਬੀਲ ਲਾਈ ਹੈ ਉਹਨਾਂ ਨੇ ਤੇ ਉਚੇਚੇ ਤੌਰ ਤੇ ਇੱਕ ਜਲ ਸੇਵਾ ਸੁਸਾਇਟੀ ਹੈ ਉਹ ਬਣੀ ਹੈ ਜਿਹੜੀ ਉਹ ਅੰਗਰੇਜ਼ ਸਿੰਘ ਜੀ ਉਹਨਾਂ ਦੀ ਹੈ, ਉਹਨਾਂ ਵੱਲੋਂ ਵੀ ਉਪਰਾਲਾ ਕੀਤਾ ਗਿਆ, ਉਹਨਾਂ ਨੇ ਵੀ ਪਾਣੀ ਦਾ ਉਚੇਚੇ ਤੌਰ ਤੇ ਪ੍ਰਬੰਧ ਕੀਤਾ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਜਤਿੰਦਰ ਕੁਮਾਰ ਆਗਰਾ ਬਈ। ਅਸੀਂ ਇਸ ਸੰਬੰਧ ਕਹਿਣਾ ਚਾਹੁੰਦੇ ਵੀ ਸਾਡੇ ਬਹੁਤ ਚਿਰਾਂ ਤੋਂ ਮੰਗ ਸੀਗੀ ਵੀ ਸਾਡੇ ਇਸ ਮਾਲਵੇ ਇਲਾਕੇ ਵਿੱਚੋਂ ਵੀ ਕੋਈ ਟ੍ਰੇਨ ਸਿੱਧੀ ਨੰਦੇੜ ਸਾਹਿਬ ਜਾਣੀ ਚਾਹੀਦੀ ਹੈ। ਇੱਕ ਗੱਡੀ ਪਿੱਛੇ ਚੱਲੀ ਸੀ, ਉਹ ਗੰਗਾ ਨਗਰ ਤੋਂ ਸਿੱਧੀ ਵਾਇਆ ਧੂਰੀ ਕੰਨੀ ਚੱਲੀ ਗਈ, ਬਹੁਤ ਲੰਬੇ ਰੂਟ ਤੋਂ। ਅਸੀਂ ਚਾਹੁੰਦੇ ਸੀ ਵੀ ਆਹ ਰੂਟ ਬੜਾ ਸ਼ਾਰਟ ਹੈ, ਵੀ ਇੱਧਰੋਂ ਚੱਲਣੀ ਚਾਹੀਦੀ ਬਠਿੰਡਾ ਮਾਨਸਾ, ਇੱਧਰ ਦੇ ਵਾਸਤੇ ਜਾਣੀ ਚਾਹੀਦੀ ਹੈ। ਸੋ ਸਮੇਂ ਸਮੇਂ ਤੋਂ ਅਸੀਂ ਲਿਖਦੇ ਰਹੇ, ਲੇਕਿਨ ਸਾਡੀ ਦੂਰ ਹੁਣ ਪਿਆ ਜਾ ਕੇ ਜਦੋਂ ਇਹ ਅੱਜ ਇਹ ਟ੍ਰੇਨ ਚੱਲ ਰਹੀ ਹੈ ਫਿਰੋਜ਼ਪੁਰ ਤੋਂ ਨੰਦੇੜ ਸਾਹਿਬ। ਇਹਦਾ ਸਟਾਪੇਜ ਬਠਿੰਡਾ, ਮਾਨਸਾ, ਜਾਖਲ ਤੇ ਆਪਣਾ ਧਮਤਾਨ ਸਾਹਿਬ, ਜਿੱਥੋਂ ਯਾਤਰਾ ਸ਼ੁਰੂ ਹੁੰਦੀ ਹੈ। ਅਸੀਂ ਮੱਥਾ ਟੇਕ ਕੇ ਉੱਥੇ ਯਾਤਰਾ ਸ਼ੁਰੂ ਕਰਨ ਜਾਂਦੇ ਹਾਂ, ਠੀਕ ਹੈ ਨੀ। ਇਹ ਹਰ ਜਿਹੜਾ ਸ਼ੁੱਕਰਵਾਰ ਨੂੰ ਚੱਲਿਆ ਕਰੂਗੀ ਸਹੀ ਚਾਰ ਵਜੇ, ਉਧਰੋਂ ਆਇਆ ਕਰੂਗੀ ਐਤਵਾਰ ਨੂੰ ਤੇ ਪਹੁੰਚਿਆ ਕਰੂਗੀ ਸੋਮਵਾਰ ਨੂੰ ਰਾਤ ਨੂੰ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ। ਸਾਡੇ ਜ਼ਿਲ੍ਹੇ ਦੀ ਅੱਠ ਲੱਖ ਦੇ ਕਰੀਬ ਆਬਾਦੀ ਹੈ, ਜਿਹੜੇ ਲੋਕ ਸਾਰੇ ਹਜੂਰ ਸਾਹਿਬ ਨੂੰ ਜਾਂਦੇ ਨੇ, ਸਾਲ ਦੇ ਵਿੱਚ ਦੋ ਕੁ ਦੋ ਵਾਰੀ ਜ਼ਰੂਰ ਜਾਂਦੇ ਨੇ। ਧੰਨਵਾਦੀ ਹਾਂ ਸੈਂਟਰ ਸਰਕਾਰ ਦੇ, ਰੇਲ ਮੰਤਰੀ ਅਸ਼ਵਨੀ ਵੈਸ਼ਨਵ ਦੇ, ਬਿੱਟੂ ਜੀ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਉਪਰਾਲੇ ਕਰਕੇ ਟ੍ਰੇਨ ਚਲਾਈ ਹੈ। ਸੋ ਸਾਡਾ ਇਲਾਕਾ ਬਹੁਤ ਅੱਜ ਇਸ ਕਰਕੇ ਖੁਸ਼ੀ ਮਨਾ ਰਿਹਾ ਹੈ।
ਦਾਸ ਰਘਵੀਰ ਸਿੰਘ, ਪ੍ਰਧਾਨ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ, ਮੇਰੇ ਨਾਲ ਮੇਰੇ ਸਤਿਕਾਰਯੋਗ ਮੈਂਬਰ ਸਰਦਾਰ ਬਲਵੀਰ ਸਿੰਘ ਔਲਖ ਅਤੇ ਸਮੁੱਚੀ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਆ, ਜੋ ਅੱਜ ਇੱਕ ਵਿਸ਼ੇਸ਼ ਦਿਨ ਹੈ ਮਾਨਸਾ ਸ਼ਹਿਰ ਦੀਆਂ ਸੰਗਤਾਂ ਦੇ ਲਈ, ਜੋ ਕਿ ਹਜੂਰ ਸਾਹਿਬ ਦੇ ਦਰਸ਼ਨਾਂ ਦੇ ਲਈ ਵਿਸ਼ੇਸ਼ ਟ੍ਰੇਨ ਜੋ ਚਲਾਈ ਗਈ ਕੇਂਦਰ ਸਰਕਾਰ ਵੱਲੋਂ, ਉਹਦਾ ਸਟਾਪੇਜ ਜੋ ਸਾਡੀਆਂ ਸਮਾਜ ਸੇਵੀ ਜਥੇਬੰਦੀਆਂ ਨੇ, ਨਾਲ ਹੀ ਧਾਰਮਿਕ ਜਥੇਬੰਦੀਆਂ ਨੇ ਆਪਣਾ ਅਸਰ ਸਰੂਖ ਵਰਤਦਿਆਂ ਹੋਇਆਂ ਉਹਨਾਂ ਨੇ ਸਟੇਸ਼ਨ ਤੇ ਜੋ ਮਾਨਸਾ ਤੇ ਸਟਾਪੇਜ ਕੀਤਾ, ਸਭ ਤੋਂ ਪਹਿਲਾਂ ਤਾਂ ਮੈਂ ਉਹ ਸਮੁੱਚੀਆਂ ਜਥੇਬੰਦੀਆਂ ਦਾ ਧੰਨਵਾਦ ਕਰਦਾ। ਨਾਲ ਹੀ ਜੋ ਸੰਗਤਾਂ ਹਜ਼ੂਰ ਸਾਹਿਬ ਦੇ ਦਰਸ਼ਨਾਂ ਲਈ ਜਾ ਰਹੀਆਂ ਨੇ, ਉਹਨਾਂ ਦਾ ਧੰਨਵਾਦ ਕਰਦਿਆਂ ਹੋਇਆਂ ਵਧਾਈ ਦਿੰਦੇ ਹਾਂ ਅਤੇ ਨਾਲ ਹੀ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜੋ ਕਿ ਆਪਾਂ ਨੂੰ ਦੂਰ ਦੁਰਾਡੇ ਹਜ਼ੂਰ ਸਾਹਿਬ ਦੀ ਯਾਤਰਾ ਦੇ ਲਈ ਜਾਣਾ ਪੈਂਦਾ ਸੀਗਾ, ਹੁਣ ਆਪਾਂ ਨੂੰ ਆਪਣੇ ਸ਼ਹਿਰ ਦੇ ਵਿੱਚੋਂ ਹੀ ਯੋਗ ਸਾਧਨਾ ਸਾਧਨਾ ਮਿਲੇ ਨੇ। ਇਹਦਾ ਆਪਾਂ ਨੂੰ ਲਾਭ ਉਠਾਉਂਦਿਆਂ ਹੋਇਆਂ ਆਪਣੇ ਗੁਰੂ ਸਾਹਿਬਾਨਾਂ ਦੇ ਪਵਿੱਤਰ ਗੁਰਧਾਮਾਂ ਦੇ ਦਰਸ਼ਨ ਜਿਹੜੇ ਕਰਨੇ ਚਾਹੀਦੇ ਨੇ। ਮੈਂ ਦੁਬਾਰੇ ਫੇਰ ਸਮੁੱਚੀ ਸੰਗਤ ਨੂੰ ਇਸ ਮਹਾਨ ਦਿਨ ਦੀ ਵਧਾਈ ਦਿੰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅਸ਼ੋਕ ਸਪੋਰੀਆ, ਕਨਵੀਨਰ ਐਨਵਾਇਰਮੈਂਟ ਸੋਸਾਇਟੀ ਮਾਨਸਾ। ਅੱਜ ਜਿਹੜਾ ਬਹੁਤ ਹੀ ਸਾਡੇ ਮਾਨਸਾ ਵਾਸੀਆਂ ਵਾਸਤੇ, ਮਾਨਸਾ ਇਲਾਕੇ ਵਾਸਤੇ ਬੜਾ ਖੁਸ਼ੀ ਦਾ ਦਿਨ ਹੈ, ਕਿਉਂਕਿ ਮਨੁੱਖ ਅਤੇ ਧਰਮ ਬਹੁਤ ਹੀ ਅਟੁੱਟ ਰਿਸ਼ਤਾ ਹੈ। ਅੱਜ ਸਾਡੇ ਪੰਜਾਬ ਦੇ ਵਿੱਚ ਸਾਡੇ ਮਾਲਵੇ ਦੇ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਜਿਹੜੇ ਨੰਦੇੜ ਸਾਹਿਬ ਦੀ ਸਾਡੇ ਹਜੂਰ ਸਾਹਿਬ ਜਾਣ ਵਾਲੇ ਸਾਡੇ ਸਿੱਖ ਯਾਤਰੀ ਹਨ, ਧਾਰਮਿਕ ਜਿਹੜੀਆਂ ਆਸਥਾਵਾਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਹਨ, ਉਹਨਾਂ ਦੇ ਲਈ ਅੱਜ ਬਹੁਤ ਵਿਸ਼ੇਸ਼ ਦਿਨ ਹੈ। ਔਰ ਅਸੀਂ ਸਰਕਾਰ ਦਾ ਔਰ ਖਾਸ ਕਰਕੇ ਜਿਹੜੀ ਸਾਡੇ ਸ਼ਹਿਰ ਦੇ ਵਿੱਚ ਬਣੀ ਹੋਈ ਸੰਘਰਸ਼ ਕਮੇਟੀ ਹੈ, ਜਿਹਦੇ ਸਦਕਾ ਸਾਨੂੰ ਬਹੁਤ ਸਾਰੀਆਂ ਜਿਹੜੀਆਂ ਰੇਲਵੇ ਦੀਆਂ ਸਹੂਲਤਾਂ ਮਿਲਦੀਆਂ, ਸਾਡੇ ਭਾਈ ਸਾਹਿਬ ਆਗਰਾ ਸਾਹਿਬ, ਇਹ ਚੁੱਗ ਸਾਹਿਬ ਹੋਰੀ, ਇਹ ਬੜੇ ਐਕਟਿਵ ਰਹਿੰਦੇ ਨੇ ਤਾਂ ਕਿ ਮਾਨਸਾ ਦੀ ਜਿਹੜੀ ਕੋਈ ਵੀ ਡਿਮਾਂਡ ਹੈ ਰੇਲਵੇ ਦੀ, ਉਹਨੂੰ ਹਮੇਸ਼ਾ ਹੀ ਉੱਪਰ ਲੈ ਕੇ ਜਾਂਦੇ ਨੇ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਇਹ ਸਪੈਸ਼ਲੀ ਫਿਰੋਜ਼ਪੁਰ ਤੋਂ, ਉਹਦੇ ਲਈ ਸਾਡੇ ਖਾਸ ਕਰਕੇ ਜਿਹੜੇ ਮਾਲਵੇ ਦੇ ਲੋਕ ਆ, ਉਹਨਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ, ਕਿਉਂਕਿ ਸਾਡਾ ਇੱਕ ਸਿੱਖ ਇਤਿਹਾਸ ਦੇ ਨਾਲ ਜੋ ਵਿਰਸਾ ਜੁੜਿਆ ਹੋਇਆ ਹੈ, ਉੱਥੇ ਸਾਡੀ ਸੰਗਤ ਦਾ ਆਉਣ ਜਾਣ ਹੈ, ਜਿਹਦੇ ਕਰਕੇ ਆਮ ਲੋਕਾਂ ਦੇ ਵਿੱਚ ਇਹ ਖੁਸ਼ੀ ਪਾਈ ਜਾ ਰਹੀ ਹੈ। ਔਰ ਮੈਂ ਵੀ ਅੱਜ ਵਿਅਕਤੀਗਤ ਤੌਰ ਤੇ ਔਰ ਪੂਰੇ ਸ਼ਹਿਰੀਆਂ ਵੱਲੋਂ ਜਿੱਥੇ ਇਹ ਸਹੂਲਤ ਮਿਲੀ ਹੈ, ਮੈਂ ਇਸ ਗੱਲ ਦੀ ਜਿਹੜੀ ਹੈ ਵਡਿਆਈ ਕਰਦਾ ਔਰ ਧੰਨਵਾਦ ਵੀ ਕਰਨਾ ਚਾਹੁੰਦਾ ਪ੍ਰਬੰਧਕਾਂ ਦਾ, ਸਰਕਾਰ ਦਾ, ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਇਹ ਵਿਸ਼ੇਸ਼ ਵਿਸ਼ੇਸ਼ਲੀ ਜਿਹੜਾ ਇੱਕ ਲੋਕਾਂ ਦੀ ਮੰਗ ਤੇ ਜਿਹੜਾ ਇਹ ਮੰਗ ਨੂੰ ਪੂਰਾ ਕੀਤਾ ਹੈ। ਔਰ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ। ਔਰ ਜਿੰਨੀਆਂ ਵੀ ਧਾਰਮਿਕ, ਸਮਾਜਿਕ, ਵਪਾਰਕ ਔਰ ਜਿੰਨੇ ਵੀ ਅੱਜ ਇੱਥੇ ਮੇਰੇ ਨਾਲ ਆਗੂ ਸਾਹਿਬਾਨ ਆਏ ਨੇ, ਅੱਜ ਅਸੀਂ ਸਾਂਝੇ ਰੂਪ ਦੇ ਵਿੱਚ ਅਸੀਂ ਇਸ ਜਿਹੜਾ ਪਹਿਲੇ ਦਿਨ ਜਿਹੜਾ ਫਸਟ ਡੇ ਟ੍ਰੇਨ ਚੱਲ ਰਹੀ ਹੈ, ਉਸ ਦਾ ਅਸੀਂ ਸਵਾਗਤ ਕਰਕੇ ਜਿਹੜਾ ਇੱਥੋਂ ਖੁਸ਼ੀ-ਖੁਸ਼ੀ ਇਹਨਾਂ ਨੂੰ ਵਿਦਾ ਕਰਾਂਗੇ।
ਕੇ ਕੇ ਸਿੰਗਲਾ, ਮਾਨਸਾ ਤੋਂ ਰੇਲਵੇ ਕਮੇਟੀ ਦਾ ਸਕੱਤਰ। ਬਹੁਤ ਹੀ ਖੁਸ਼ੀ ਦਾ ਦਿਨ ਹੈ ਅੱਜ, ਜਦੋਂ ਕੇਂਦਰ ਸਰਕਾਰ ਨੇ ਸਾਡੇ ਸਟੇਸ਼ਨ ਤੋਂ ਪਾਸ ਹੁੰਦੀ ਹੋਈ ਗੱਡੀ ਰੇਲਵੇ ਫਿਰੋਜ਼ਪੁਰ ਤੋਂ ਲੈ ਕੇ ਨੰਦੇੜ ਸਾਹਿਬ ਤੱਕ ਚਾਲੂ ਕੀਤੀ ਹੈ। ਬੜੇ ਚਿਰਾਂ ਤੋਂ ਸਾਡੀ ਇਹ ਮੰਗ ਸੀ, ਮਾਲਵੇ ਦੇ ਲੋਕਾਂ ਦੀ ਖਾਸ ਤੌਰ ਤੇ, ਸਾਡੀ ਕਮੇਟੀ ਦੀ ਖਾਸ ਤੌਰ ਤੇ ਬਹੁਤ ਵੱਡੀ ਮੰਗ ਸੀ, ਜਿਹਦੇ ਲਈ ਸਾਰੀ ਕਮੇਟੀ, ਜਿਹਨੂੰ ਆਗਰਾ ਜੀ ਲੀਡ ਕਰ ਰਹੇ ਨੇ, ਬੜੇ ਚਿਰਾਂ ਤੋਂ ਸੰਘਰਸ਼ ਕਰ ਰਹੀ ਸੀ। ਸੋ ਇਸ ਗੱਲੋਂ ਸਾਰੇ ਮਾਨਸਾ ਦੇ ਲੋਕ, ਇਲਾਕੇ ਦੇ ਲੋਕ ਸਾਰੇ ਵਧਾਈ ਦੇ ਪਾਤਰ ਨੇ। ਸਾਰੇ ਸਾਡੇ ਸਿੱਖ ਵੀਰ ਜਾਂ ਦੂਸਰੇ ਭਰਾ ਜਿਨ੍ਹਾਂ ਨੇ ਨੰਦੇੜ ਸਾਹਿਬ ਜਾਣਾ ਹੈ, ਸਾਰੇ ਇਸ ਗੱਲੋਂ ਬਹੁਤ ਖੁਸ਼ ਨੇ ਤੇ ਸਰਕਾਰ ਨੂੰ ਇਸ ਗੱਲ ਦੀ ਧੰਨਵਾਦ ਵੀ ਕਰਦੇ ਨੇ ਕਿ ਉਹਨਾਂ ਨੇ ਬਹੁਤ ਵੱਡਾ ਉੱਦਮ ਜਿਹੜਾ ਹੈ ਇਸ ਇਲਾਕੇ ਲਈ ਕੀਤਾ ਹੈ, ਤੇ ਇਸ ਗੱਲੋਂ ਸਾਰੇ ਸ਼ਹਿਰੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ। ਇਹ ਟ੍ਰੇਨ ਜਿਹੜੀ ਹੈ ਹਫ਼ਤੇ 'ਚ ਇੱਕ ਦਿਨ ਦੀ ਬਜਾਏ ਪੂਰਾ ਹਫ਼ਤਾ ਚੱਲੇ, ਨਹੀਂ ਘੱਟੋ ਘੱਟ ਤਿੰਨ ਦਿਨ ਤਾਂ ਜ਼ਰੂਰ ਚੱਲੇ, ਇਹ ਸਾਡੀ ਮੰਗ ਹੁਣ ਵੀ ਜਾਰੀ ਹੈ।
ਦੇਖੋ, ਅੱਜ ਸਾਡੇ ਮਾਨਸਾ ਵਾਸੀਆਂ ਦੇ ਵਿੱਚ ਬਹੁਤ ਹੀ ਵੱਡੀ ਖੁਸ਼ੀ ਦੀ ਇੱਕ ਲਹਿਰ ਹੈ, ਕਿਉਂਕਿ ਸਾਡੇ ਸਟੇਸ਼ਨ ਮਾਨਸਾ ਤੋਂ ਹੁੰਦੀ ਹੋਈ ਫਿਰੋਜ਼ਪੁਰ ਤੋਂ ਚੱਲ ਕੇ ਨੰਦੇੜ ਸਾਹਿਬ ਜਾਣ ਵਾਲੀ ਜਿਹੜੀ ਟ੍ਰੇਨ ਹੈ, ਉਹ ਸ਼ੁਰੂ ਹੋ ਰਹੀ ਹੈ। ਤਾਂ ਸਾਰੇ ਜਿਹੜੇ ਲੋਕ ਹੈਗੇ ਆ ਜਿਨ੍ਹਾਂ ਦੀ ਨੰਦੇੜ ਸਾਹਿਬ ਪ੍ਰਤੀ ਸ਼ਰਧਾ ਹੈ, ਉਹ ਸਾਰੇ ਤੇ ਬਾਕੀ ਸਾਰੇ ਲੋਕ ਜਿਹੜੇ ਹੈ ਇਸ ਗੱਲੋਂ ਬਹੁਤ ਖੁਸ਼ ਹੈ। ਸੋ ਇਸ ਕਰਕੇ ਮੈਂ ਜਿਹੜੇ ਜਿੱਥੇ ਭਾਰਤ ਸਰਕਾਰ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਇਸ ਤਰ੍ਹਾਂ ਦੇ ਸਟੇਸ਼ਨ ਤੇ ਇਸ ਤਰ੍ਹਾਂ ਦੀ ਵੱਡੀ ਗੱਡੀ ਨੂੰ ਇੱਕ ਸਟੇ ਦਿੱਤੀ ਹੈਗੀ ਹੈ, ਉੱਥੇ ਮੈਂ ਸਾਰੇ ਮਾਨਸਾ ਵਾਸੀਆਂ ਨੂੰ ਵਧਾਈ ਵੀ ਦਿੰਦਾ ਤੇ ਉਮੀਦ ਕਰਦਾ ਵੀ ਸਾਡੇ ਚੋਂ ਜਿਨ੍ਹਾਂ ਲੋਕਾਂ ਨੇ ਨੰਦੇੜ ਸਾਹਿਬ ਪ੍ਰਤੀ ਸ਼ਰਧਾ ਹੈਗੀ ਉੱਥੇ ਜਾਣਾ ਹੈ, ਉਹਨਾਂ ਦੀ ਗਿਣਤੀ ਦੇ ਵਿੱਚ ਬਹੁਤ ਵੱਡਾ ਵਾਧਾ ਹੋਏਗਾ।